ਸੋ ਸਵਾਗਤ ਹੈ ਜੀ, ਤੁਸੀਂ ਦੇਖ ਰਹੇ ਹੋ Malwa mv TV ਤੇ ਮੈਂ ਯੁਵਰਾਜ ਹਸਨ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਭਵਾਨੀਗੜ੍ਹ ਤੋਂ। ਤੁਹਾਨੂੰ ਜਾਣਕਾਰੀ ਵੀ ਦੇ ਦਿੰਦੇ ਹਾਂ, ਪਿਛਲੇ ਦਿਨ ਹੀ ਟੀਮ ਮਾਲਵਾ ਦੇ ਵੱਲੋਂ ਇੱਕ ਖਬਰ ਹੈ ਜਿਹੜੀ ਉਹ ਆਪਣੇ ਚੈਨਲ ਤੇ ਨਸ਼ਰ ਕਰੀ ਗਈ ਸੀ ਕਿ ਇੱਕ ਨਿੱਜੀ ਮਕਾਨ ਮਾਲਕ ਦੇ ਵੱਲੋਂ ਟਾਵਰ ਹੈ ਜਿਹੜਾ ਆਪਣੇ ਘਰ ਦੇ ਵਿੱਚ ਲਗਾਇਆ ਜਾ ਰਿਹਾ ਹੈ। ਸੋ ਜਿਸ ਨੂੰ ਲੈ ਕੇ ਮਹੱਲਾ ਨਿਵਾਸੀ ਪਿਛਲੇ ਦਿਨ ਵੀ ਐਸਡੀਐਮ ਕੋਲ ਮੰਗ ਪੱਤਰ ਹੈ ਜਿਹੜਾ ਦੇ ਕੇ ਆਈ ਸੀ। ਉੱਥੇ ਹੀ ਨਗਰ ਕੌਂਸਲ ਭਵਾਨੀਗੜ੍ਹ ਦੇ ਵਿੱਚ ਵੀ ਉਹਨਾਂ ਵੱਲੋਂ ਪ੍ਰਦਰਸ਼ਨ ਹੈ ਜਿਹੜਾ ਕੀਤਾ ਗਿਆ ਸੀ, ਲੇਕਿਨ ਉਹਨਾਂ ਨੂੰ ਅਣਗੌਲਿਆ ਕਰਦਿਆਂ ਅੱਜ ਫਿਰ ਮਹੱਲਾ ਨਿਵਾਸੀਆਂ ਦੇ ਵੱਲੋਂ ਬਲਿਆਰ ਰੋਡ ਭਵਾਨੀਗੜ੍ਹ ਅਤੇ ਨਵੇਂ ਬੱਸ ਸਟੈਂਡ ਭਵਾਨੀਗੜ੍ਹ ਵਿਖੇ ਜਿਹੜਾ ਰੋਡ ਜਾਮ ਹੈ, ਜਿਹੜਾ ਨੈਸ਼ਨਲ ਹਾਈਵੇ ਜਾਮ ਹੈ ਜਿਹੜਾ ਕੀਤਾ ਗਿਆ। ਸੋ ਇਸ ਸੰਬੰਧੀ ਗੱਲਬਾਤ ਕਰਦੇ ਹਾਂ, ਉਹਨਾਂ ਜਾਣਕਾਰੀ ਦਿੱਤੀ ਹੈ ਕਿ ਹਮੇਸ਼ਾ ਉਹਨਾਂ ਦੇ ਵੱਲੋਂ ਜਦੋਂ ਵੀ ਆਵਾਜ਼ ਇਸ ਟਾਵਰ ਦੇ ਖਿਲਾਫ ਹੈ ਜਿਹੜੀ ਉਠਾਈ ਜਾਂਦੀ ਹੈ ਤਾਂ ਮੌਕੇ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਵੱਲੋਂ ਕੰਮ ਹੈ ਜਿਹੜਾ ਰੁਕਵਾ ਦਿੱਤਾ ਜਾਂਦਾ ਹੈ, ਲੇਕਿਨ ਫਿਰ ਵੀ ਉਹ ਇਨਸਾਨ ਹੈ ਜਿਹੜਾ ਉਹ ਥੋੜੇ ਸਮੇਂ ਬਾਅਦ ਮੁੜ ਤੋਂ ਕੰਮ ਹੈ ਜਿਹੜਾ ਸ਼ੁਰੂ ਕਰ ਲਿਆ ਜਾਂਦਾ ਹੈ। ਸੋ ਜਿਸ ਦੇ ਰੋਸ ਵਜੋਂ ਅੱਜ ਮਹੱਲਾ ਨਿਵਾਸੀਆਂ ਦੇ ਵੱਲੋਂ ਇਕੱਤਰ ਹੋ ਕੇ ਨੈਸ਼ਨਲ ਹਾਈਵੇ ਹੈ ਜਿਹੜਾ ਜਾਮ ਕੀਤਾ ਗਿਆ। ਉੱਥੇ ਹੀ ਨਗਰ ਕੌਂਸਲ ਈਓ ਨੂੰ ਵੀ ਜਿਹੜਾ ਅੱਜ ਮੰਗ ਪੱਤਰ ਸੌਂਪਿਆ ਗਿਆ ਕਿ ਇਸ ਕੰਮ ਨੂੰ ਜਲਦ ਤੋਂ ਜਲਦ ਰੁਕਵਾਇਆ ਜਾਵੇ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਸੰਘਰਸ਼ ਨੂੰ ਹੋਰ ਵੀ ਤਿੱਖਾ ਜਿਹੜਾ ਕਰਿਆ ਜਾਵੇਗਾ। ਸੋ ਇਸ ਸੰਬੰਧੀ ਈਓ ਨੇ ਜਾਣਕਾਰੀ ਦਿੱਤੀ ਹੈ ਕਿ ਉਹਨਾਂ ਦੇ ਵੱਲੋਂ ਕੰਮ ਨੂੰ ਰੁਕਵਾ ਦਿੱਤਾ ਗਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਕਾਨੂੰਨੀ ਪ੍ਰਕਿਰਿਆ ਅਨੁਸਾਰ ਜੋ ਵੀ ਹੁਕਮ ਨੇ ਜਿਹੜੇ ਜਾਰੀ ਹੋਣਗੇ, ਸੋ ਉਸ ਨੂੰ ਅਮਲ ਦੇ ਵਿੱਚ ਲਿਆਂਦਾ ਜਾਵੇਗਾ। ਸੋ ਇਸ ਸੰਬੰਧੀ ਹੋਰ ਕੀ ਕਹਿਣਾ ਮਹੱਲਾ ਨਿਵਾਸੀਆਂ ਦਾ ਤੇ ਨਗਰ ਕੌਂਸਲ ਭਵਾਨੀਗੜ੍ਹ ਦੇ ਈਓ ਦਾ, ਤੁਹਾਨੂੰ ਉਹ ਵੀ ਸੁਣਾਉਣੇ ਆ।
ਵਰਿੰਦਰ ਬਰਾੜ ਮੁਰਦਾਬਾਦ! ਵਰਿੰਦਰ ਬਰਾੜ ਮੁਰਦਾਬਾਦ! ਵਰਿੰਦਰ ਬਰਾੜ ਮੁਰਦਾਬਾਦ! ਵਰਿੰਦਰ ਬਰਾੜ ਮੁਰਦਾਬਾਦ! ਈਓ ਭਵਾਨੀਗੜ੍ਹ ਮੁਰਦਾਬਾਦ! ਈਓ ਭਵਾਨੀਗੜ੍ਹ ਮੁਰਦਾਬਾਦ! ਈਓ ਭਵਾਨੀਗੜ੍ਹ ਮੁਰਦਾਬਾਦ! ਈਓ ਭਵਾਨੀਗੜ੍ਹ ਮੁਰਦਾਬਾਦ!
ਈਓ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਜੀਓ ਦਾ ਟਾਵਰ ਲਾਉਣਾ ਬੰਦ ਕਰੋ! ਬੰਦ ਕਰੋ, ਬੰਦ ਕਰੋ! ਸੰਘਣੀ ਆਬਾਦੀ 'ਚ ਟਾਵਰ ਲਾਉਣਾ ਬੰਦ ਕਰੋ! ਬੰਦ ਕਰੋ, ਬੰਦ ਕਰੋ! ਜੀਓ ਦਾ ਟਾਵਰ ਲਾਉਣਾ ਬੰਦ ਕਰੋ! ਬੰਦ ਕਰੋ, ਬੰਦ ਕਰੋ!
ਜੀ, ਕੀ ਨਾਮ ਹੈ?
ਤਰਸੇਮ ਕਾਂਸਲ ਜੀ।
ਕਾਂਸਲ ਜੀ, ਇਹ ਧਰਨਾ ਕਿਸ ਸੰਬੰਧ ਵਿੱਚ ਲਾਇਆ ਗਿਆ?
ਸਾਡੇ ਜਿਹੜਾ ਸੰਘਣੀ ਆਬਾਦੀ ਵਾਲਾ ਖੇਤਰ ਹੈ ਜੀ, ਉੱਥੇ ਇੱਕ ਟਾਵਰ ਲੱਗ ਰਿਹਾ ਹੈ ਨਜਾਇਜ਼ ਤਰੀਕੇ ਨਾਲ। ਠੀਕ ਹੈ, ਪ੍ਰਸ਼ਾਸਨ ਨੇ ਐਨਓਸੀ ਦੇਤੀ ਹੋਊਗੀ, ਪਰ ਪਬਲਿਕ ਨੇ ਕੋਈ ਐਨਓਸੀ ਨਹੀਂ ਦਿੱਤੀ ਹੈਗੀ। ਜਿਹੜੇ ਟਾਵਰ ਨੇ ਇਹ, ਇਹਦੇ ਨਾਲ ਬਿਮਾਰੀਆਂ, ਕੈਂਸਰ, ਕਈ ਤਰ੍ਹਾਂ ਦੀਆਂ ਬਿਮਾਰੀਆਂ, ਸਭ ਤੋਂ ਵੱਡੀ ਕੈਂਸਰ, ਹਾਰਟ ਅਟੈਕ, ਪੈਰਾਲਾਈਜ਼, ਸਾਰੀਆਂ ਬਿਮਾਰੀਆਂ ਹੁੰਦੀਆਂ ਨੇਗੀਆਂ। ਤੇ ਸਾਨੂੰ ਸਮਝ ਨਹੀਂ ਲੱਗਦੀ ਹੈਗੀ ਵੀ ਪ੍ਰਸ਼ਾਸਨ ਦੀ ਕੀ ਮਜਬੂਰੀ ਹੈ। ਇੱਕ ਬੰਦਾ ਆਪਦੇ ਘਰ ਦੇ ਵਿੱਚ, ਰੈਜ਼ੀਡੈਂਸ਼ੀਅਲ ਏਰੀਆ, ਆਪਦੇ ਘਰ ਦੇ ਵਿੱਚ ਟਾਵਰ ਲਵਾ ਰਿਹਾ, ਕੋਈ ਖੇਤ 'ਚ ਨਹੀਂ ਲੱਗ ਰਿਹਾ, ਕਿਤੇ ਨਹੀਂ ਲੱਗ ਰਿਹਾ ਹੈਗਾ। ਤੇ ਦੇਖੋ ਤੁਸੀਂ, ਮਤਲਬ ਬੇਸ਼ਰਮਗੀ ਦੀ ਹੱਦ ਕਿੰਨੀ ਹੁੰਦੀ ਹੈਗੀ। ਮੁਹੱਲਾ ਨਿਵਾਸੀ ਨੇ ਜਿਹੜੇ, ਬੱਚਿਆਂ ਤੇ ਔਰਤਾਂ ਸਾਰੀਆਂ ਸੜਕ ਤੇ ਬੈਠੀਆਂ ਨੇ, ਪਰ ਪ੍ਰਸ਼ਾਸਨ ਐਡੀ ਬੇਸ਼ਰਮਗੀ ਧਾਰੀ ਖੜਾ ਹੈ, ਉਹ ਇੱਕ ਬੰਦੇ ਦੀ ਮਦਦ ਕਰ ਰਿਹਾ ਹੈ। ਜਦੋਂ ਕਿ ਇਹ ਟਾਵਰ ਉਦੋਂ ਪਰਾਂ ਅੱਧਾ ਕਿਲੋਮੀਟਰ ਤੇ, 2 ਕਿਲੋਮੀਟਰ ਤੇ ਖੇਤ ਨੇ ਨੇੜੇ, ਖਾਲੀ ਜਗ੍ਹਾ ਬਹੁਤ ਪਈ ਹੈ, ਉੱਥੇ ਵੀ ਸ਼ਿਫਟ ਹੋ ਕੇ ਲੱਗ ਸਕਦਾ ਹੈ। ਪਰ ਨਹੀਂ, ਅੱਜ ਇੱਕ ਬੰਦੇ ਦੀ ਮਦਦ ਕੀਤੀ ਜਾ ਰਹੀ ਹੈ, ਸਾਰੇ ਮੁਹੱਲੇ ਵਾਲਿਆਂ ਨੂੰ ਇੱਥੇ ਪਰੇਸ਼ਾਨ ਕਰਕੇ ਸੜਕ ਤੇ ਬੈਠਣ ਲਈ ਮਜਬੂਰ ਹੋਇਆ ਹੈਗਾ। ਕੋਈ ਨਹੀਂ ਚਾਹੁੰਦਾ ਵੀ ਅਸੀਂ ਕੋਈ ਰਸਤਾ ਬੰਦ ਕਰੀਏ, ਕੀ ਕਰੀਏ। ਸਾਰੇ ਦਫ਼ਤਰਾਂ ਦੇ ਵਿੱਚ ਧੱਕੇ ਖਾਣ ਤੋਂ ਬਾਅਦ ਜਦੋਂ ਕੋਈ ਨਾ ਮੁਹੱਲੇ ਵਾਲਿਆਂ ਨੂੰ ਨਾ ਸਮਝਿਆ, ਕੋਈ ਹੱਲ ਨਾ ਨਿਕਲਿਆ ਮੁਹੱਲੇ ਵਾਲਿਆਂ ਦਾ, ਤਾਂ ਉਹ ਮਜਬੂਰਨ ਆ ਕੇ ਵਿਚਾਰੇ ਆਪਦੇ ਬੱਚਿਆਂ ਸਮੇਤ, ਕਿਹਦੇ ਬੱਚੇ ਦੱਸੋ, ਕੋਈ ਕਿਸੇ ਦੀ ਹੈਗੀ ਵੀ? ਔਰਤਾਂ ਦੇ ਬੱਚੇ ਆ ਕੇ ਸੜਕ ਤੇ ਬੈਠਣ, ਕਦੋਂ ਬੈਠਣਗੇ? ਉਹ ਵੀ ਠੰਡ ਦੇ, ਇਹੋ ਜਿਹੀ ਠੰਡ ਦੇ ਵਿੱਚ ਆਪਦੇ ਬੱਚਿਆਂ ਨੂੰ ਕੌਣ ਬਿਮਾਰ ਕਰਨਾ ਚਾਹੁੰਦਾ ਹੈ? ਕੈਂਸਰ ਦੀ ਬਿਮਾਰੀ ਨੂੰ ਮਰਨ ਨਾਲੋਂ ਚੰਗਾ ਹੈ ਵੀ ਪਹਿਲਾਂ ਨਮੂਨੀਆ ਹੋ ਜੇ ਸਾਨੂੰ, ਕਿਉਂਕਿ ਕੈਂਸਰ ਨਾਲ ਤੜਫ ਤੜਫ ਕੇ ਪਹਿਲਾਂ ਇਲਾਜ ਤੇ ਖਰਚੇ ਕਰਾਂਗੇ ਇੰਨੇ ਇੰਨੇ, ਪੈਰਾਲਾਈਜ਼ ਹੋਊਗਾ, ਉਹਦੇ ਇਲਾਜ ਤੇ ਖਰਚਾ ਆਊਗਾ, ਬੇਬਸ ਹੋਵਾਂਗੇ, ਉਹਦੇ ਨਾਲ ਨਮੂਨੀਆ ਨਾਲ ਮਰ ਜਾਈਏ ਵਧੀਆ ਹੈ। ਤਾਂ ਕਰਕੇ ਅੱਜ ਔਰਤਾਂ, ਬੱਚੇ ਸਾਰੇ ਨੇ।
ਸਾਹਿਬ ਵੱਲੋਂ ਐਨਓਸੀ ਦਿੱਤੀ ਗਈ ਹੈ, ਕਿਸੇ ਕਾਰਨ ਹੀ ਦਿੱਤੀ ਗਈ ਹੋਈ?
ਸਰ, ਕਾਰਨ ਕੀ ਹੈ? ਐਨਓਸੀ ਇਹਦੀ ਰੂਟੀਨ ਹੈ ਜੀ। ਨਾ ਤਾਂ ਐਸਡੀਐਮ ਸਾਹਿਬ, ਨਾ ਡੀਸੀ ਸਾਹਿਬ, ਨਾ ਈਓ ਸਾਹਿਬ, ਉਰੇ ਕੋਈ ਦੇਖਣ ਨਹੀਂ ਆਇਆ ਵੀ ਇਹ ਟਾਵਰ ਲੱਗ ਕਿੱਥੇ ਰਿਹਾ ਹੈ। ਇੱਕ ਬੰਦਾ ਆਪਦੇ ਘਰ ਦੇ ਵਿੱਚ ਟਾਵਰ ਲਵਾ ਰਿਹਾ। ਪਹਿਲਾਂ ਛੱਤ ਤੇ ਛੋਟਾ ਮੋਟਾ ਟਾਵਰ ਲੱਗਦਾ ਸੀ, ਟਾਵਰ ਵੀ ਹਾਈ ਪਾਵਰਫੁਲ ਟਾਵਰ ਲੱਗ ਰਿਹਾ ਹੈਗਾ, ਘਰ ਦੇ ਵਿੱਚ ਲੱਗ ਰਿਹਾ ਹੈ। ਤਾਂ ਸਾਡੀ ਇਹਨਾਂ ਨੂੰ ਬੇਨਤੀ ਹੈ, ਪ੍ਰਸ਼ਾਸਨ ਨੂੰ ਅਸੀਂ ਬਾਰ-ਬਾਰ ਬੇਨਤੀ ਕਰਕੇ ਅੱਕ ਥੱਕ ਚੁੱਕੇ ਹਾਂ। ਜਦੋਂ ਪ੍ਰਸ਼ਾਸਨ ਨੇ ਸਾਡੀ ਕੋਈ ਗੱਲਬਾਤ ਨਹੀਂ ਸੁਣੀ ਤਾਂ ਸਾਨੂੰ ਮਜਬੂਰ ਹੋ ਕੇ ਇਹ ਧਰਨਾ ਲਾਉਣ ਲਈ ਮਜਬੂਰ ਹੋਣਾ ਪਿਆ।
ਅੱਜ ਧਰਨਾ ਲਾਇਆ, ਕੋਈ ਪ੍ਰਸ਼ਾਸਨਿਕ ਅਧਿਕਾਰੀ ਤੁਹਾਡੀ ਗੱਲ ਸੁਣਨ ਆਇਆ?
ਨਹੀਂ ਜੀ, ਨਹੀਂ, ਨਹੀਂ, ਸਾਨੂੰ ਤਾਂ ਹੁਣ ਵੀ ਮਿਸਗਾਈਡ, ਗੁੰਮਰਾਹ ਕੀਤਾ ਜਾ ਰਿਹਾ ਹੈਗਾ।
ਹਾਂ, ਈਓ ਨਗਰ ਕੌਂਸਲ ਜਾਂ ਐਸਡੀਐਮ ਸਾਹਿਬ ਨੇ ਕੋਈ?
ਅਸੀਂ ਉਹਨਾਂ ਨੂੰ ਸਾਰਿਆਂ ਨੂੰ ਗੱਲਬਾਤ ਪੁੱਛ ਚੁੱਕੇ ਹਾਂ ਜੀ ਬਾਰ-ਬਾਰ। ਈਓ ਦੇ ਉਹ ਹੈ ਜੀ, ਉਹ ਕਹਿੰਦਾ ਜੀ ਮੇਰੀ ਮਜਬੂਰੀ ਹੈ ਜੀ, ਉਹਨਾਂ ਕੋਲੇ ਐਨਓਸੀ ਹੈ। ਐਨਓਸੀ ਆਪੇ ਦੇ ਕੇ ਆਪੇ ਐਨਓਸੀ ਨੂੰ ਬਹਾਨਾ ਬਣਾਇਆ ਜਾ ਰਿਹਾ ਹੁਣ।
ਜੀ, ਹੁਣ ਤੁਸੀਂ ਅੱਗੇ ਰਣਨੀਤੀ ਕੀ ਰਹੇਗੀ?
ਸਰ, ਰਣਨੀਤੀ ਕੀ ਹੈ ਜੀ? ਇਸ ਤੋਂ ਬਾਅਦ ਮਰਨ ਵਰਤ ਵੀ ਰੱਖਾਂਗੇ, ਕਿਸੇ ਨੂੰ ਆਤਮਦਾਹ ਕਰਨਾ ਪਿਆ ਆਤਮਦਾਹ ਵੀ ਕਰਾਂਗੇ, ਕਿਉਂਕਿ ਮੌਤ ਦਾ ਜਦੋਂ ਸ਼ਿਕੰਜਾ ਸਾਡੇ ਸਿਰ ਤੇ ਕੱਸਿਆ ਜਾ ਰਿਹਾ ਹੈਗਾ ਤਾਂ ਉਹਦੇ ਨਾਲੋਂ ਬੈਟਰ ਤਾਂ ਮਰਨਾ ਹੀ ਹੈ ਨਾ। 2 ਦਿਨ ਪਹਿਲਾਂ ਮਰੇ ਕਿ 2 ਦਿਨ ਬਾਅਦ ਚ ਮਰੇ।
ਜੀ, ਇੱਕ ਤੋਂ ਵੀਡੀਓ ਦੇਖ ਰਹੇ ਸੀ ਤੁਸੀਂ, ਇੱਕ ਕਾਰ ਵਾਲੇ ਨਾਲ ਗੱਲਬਾਤ ਕਰ ਰਹੇ ਸੀ, ਕੀ ਮਾਮਲਾ ਸੀਗਾ ਉਹ?
ਕਾਰ ਵਾਲਾ ਇੱਕ ਕਿਸਾਨ ਸੀਗਾ ਜੀ, ਉਹ ਕਹਿੰਦਾ ਵੀ ਕਿਸਾਨਾਂ ਨੂੰ ਤਾਂ ਜਾਇਜ਼ ਹੈ ਹਾਈਵੇ ਜਾਮ ਕਰਨੇ, ਲੋਕਾਂ ਨੂੰ ਪਰੇਸ਼ਾਨ ਕਰਨਾ, ਪਰ ਜਦੋਂ ਆਮ ਲੋਕ ਕੋਈ ਆਪਦੇ ਰਾਈਟ ਲਈ ਆ ਕੇ ਸੜਕ ਤੇ ਧਰਨਾ ਲਾ ਦੇਣ ਤਾਂ ਉਹ ਗਲਤ ਹੈ। ਕਹਿੰਦਾ ਅਸੀਂ ਰੋਡ ਟੈਕਸ ਭਰਦੇ ਹਾਂ, ਇਹੀ ਗੱਲ ਸੀ ਜੀ ਉਹਦੀ।
ਕੀ ਨਾਮ ਹੈ ਜੀ?
ਅਵਤਾਰ ਸਿੰਘ ਜੀ।
ਅਵਤਾਰ ਜੀ, ਨੈਸ਼ਨਲ ਹਾਈਵੇ ਕਿਉਂ ਜਾਮ ਕੀਤਾ ਗਿਆ?
ਨੈਸ਼ਨਲ ਹਾਈਵੇ ਤਾਂ ਤਾਂ ਬੰਦ ਕੀਤਾ ਜੀ, ਇੱਥੇ ਸਾਡੇ ਪ੍ਰੀਤ ਕਲੋਨੀ ਦੇ ਵਿੱਚ ਇੱਕ ਜੀਓ ਦਾ ਟਾਵਰ ਲੱਗ ਰਿਹਾ, ਜਿੱਥੇ ਕਿ ਸੰਘਣੀ ਆਬਾਦੀ ਹੈਗੀ, ਘੱਟੋ ਘੱਟ ਉੱਥੇ ਤਿੰਨ ਚਾਰ ਮਹੱਲੇ ਆਲੇ ਦੁਆਲੇ ਇਹਨੂੰ ਕਵਰ ਕਰਦੇ ਨੇਗੇ। ਉਹ ਕਿ ਇਹੋ ਟਾਵਰ ਐਸਾ ਘਾਤਕ ਹੈਗਾ ਵੀ ਜਿਹਦੇ ਨਾਲ ਹਾਰਟ ਦੀਆਂ ਬਿਮਾਰੀਆਂ, ਅਟੈਕ ਵਗੈਰਾ, ਕੈਂਸਰ ਕੂੰਸਰ ਵੀ ਪੈਦਾ ਹੋ ਸਕਦੇ ਨੇ, ਹਨਾ। ਤੇ ਅਸੀਂ ਚਾਹੁੰਦੇ ਹਾਂ ਵੀ ਟਾਵਰ ਲੱਗੇ, ਪਰ ਸੰਘਣੀ ਆਬਾਦੀ ਤੋਂ ਬਾਹਰ ਲੱਗੇ, ਖੇਤਾਂ ਖੂਤਾਂ 'ਚ ਲੱਗ ਜੇ, ਕਿਤੇ ਹੋਰ ਥਾਂ ਤੇ ਲੱਗ ਜੇ। ਤੇ ਅਸੀਂ ਤਾਂ ਕਰਕੇ ਈਓ ਸਾਹਿਬ ਨੂੰ ਮੰਗ ਪੱਤਰ ਵੀ ਦਿੱਤਾ ਸੀ, ਐਸਡੀਐਮ ਸਾਹਿਬ ਨੂੰ ਵੀ ਦਿੱਤਾ ਸੀਗਾ, ਪਰ ਉਹ ਕਹਿੰਦੇ ਵੀ ਠੀਕ ਆ, ਅਸੀਂ ਕੰਮ ਰੋਕਤਾ। ਉਹਨਾਂ ਨੇ ਜਾਣੀ ਕਿ ਉਸ ਤੋਂ ਬਾਅਦ ਫੇਰ ਕੰਮ ਸ਼ੁਰੂ ਹੋ ਗਿਆ, ਉਹਦਾ ਕੰਮ ਉਵੇਂ ਹੀ ਜਾਰੀ ਆ ਟਾਵਰ ਦਾ। ਤੇ ਇਸ ਕਰਕੇ ਪ੍ਰਸ਼ਾਸਨ ਆ, ਸਾਰੇ ਮਹੱਲੇ ਵਾਲੇ ਨੇਗੇ, ਵਿੱਚ ਲੇਡੀਜ਼ ਨੇਗੇ, ਤੇ ਸਾਰੇ ਇਸ ਤੋਂ ਦੁਖੀ ਹੋ ਕੇ ਉਹਨਾਂ ਨੇ ਅੱਜ ਰੋਡ ਤਾਂ ਜਾਮ ਕੀਤਾ ਵੀ ਇਹ ਤੁਰੰਤ ਟਾਵਰ ਬੰਦ ਕੀਤਾ ਜਾਵੇ।
ਜਦੋਂ ਲੋਕਾਂ ਨੂੰ ਲੱਗਦਾ ਵੀ ਪਰੇਸ਼ਾਨੀਆਂ ਹੋ ਰਹੀਆਂ ਨੇ?
ਨਹੀਂ, ਪਬਲਿਕ ਨੂੰ ਅਸੀਂ ਵੀ ਦੁੱਖ ਤਾਂ ਹੈਗਾ ਵੀ ਪਬਲਿਕ ਦਾ ਹਰਾਸਮੈਂਟ ਹੋ ਰਹੀ ਹੈ। ਦੇਖੋ, ਕਿਸੇ ਨੇ ਕਿਤੇ ਜਾਣਾ, ਕਿਸੇ ਨੇ ਕਿਤੇ ਜਾਣਾ, ਪਰ ਇਹ ਸਾਡਾ ਹੁਣ ਜਾਣੀ ਕਿ ਟਰੈਕੇ ਚੱਲ ਪਿਆ ਵੀ ਹਾਂ, ਰੋਡ ਜਾਮ ਕਰੋ ਵੀ ਫੇਰ ਹੱਲ ਹੁੰਦੇ ਨੇ। ਪਰ ਅਸੀਂ ਪ੍ਰਸ਼ਾਸਨ ਨੂੰ, ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਕੋਈ ਵੀ ਪਰਮਿਸ਼ਨ ਦੇਣੀ ਹੁੰਦੀ ਹੈ, ਘੱਟੋ ਘੱਟ ਉਸ ਜਗ੍ਹਾ ਦਾ ਜਾਇਜ਼ਾ ਲਿੱਤਾ ਜਾਵੇ ਵੀ ਇੱਥੇ ਕਿੰਨੀ ਕੁ ਆਬਾਦੀ ਹੈ, ਕਿੰਨੇ ਕੁ ਲੋਕ ਰਹਿੰਦੇ ਨੇ। ਜਿੱਥੇ ਸੰਘਣੀ ਆਬਾਦੀ ਹੈ, ਉੱਥੇ ਤਾਂ ਟਾਵਰ ਲੱਗਣਾ ਹੀ ਨਹੀਂ ਚਾਹੀਦਾ।
ਜੀ, ਜਦੋਂ ਧਰਨਾ ਲਾਇਆ, ਕੋਈ ਪ੍ਰਸ਼ਾਸਨਿਕ ਅਧਿਕਾਰੀ ਤੁਹਾਡੇ ਨਾਲ
ਹੁਣ ਸਾਡੀ ਈਓ ਸਾਹਿਬ ਨਾਲ ਮੇਰੀ ਗੱਲ ਹੋਈ ਆ, ਈਓ ਸਾਹਿਬ ਪਹੁੰਚਣ ਵਾਲੇ ਨੇਗੇ। ਕੰਮ ਉਹਨਾਂ ਦਾ ਕਹਿੰਦੇ ਵੀ ਰੋਕ ਦਿੱਤਾ।
ਪਰ ਐਸਡੀਐਮ ਸਾਹਿਬ ਔਰ ਈਓ ਸਾਹਿਬ ਇਹ ਕਹਿੰਦੇ ਨੇ ਵੀ ਐਨਓਸੀ ਡੀਸੀ ਸਾਹਿਬ ਵੱਲੋਂ ਜਾਰੀ ਕੀਤੀ ਗਈ ਹੈ, ਸਾਡੇ ਹੱਥ ਨਹੀਂ ਪਾਵਰ ਹੈਗੇ ਵੀ ਅਸੀਂ ਰੋਕ ਸਕੀਏ ਉਹਨਾਂ ਨੂੰ।
ਨਹੀਂ, ਜਿਹੜੀ ਐਨਓਸੀ ਆ, ਆਨਲਾਈਨ ਉਹਨਾਂ ਨੇ ਅਪਲਾਈ ਕੀਤੀ ਸੀ ਜੀ। ਦੇਖੋ, ਜੀਓ ਆ, ਜੀਓ ਉਹ ਛੋਟੀ ਮੋਟਾ ਉਹ ਨਹੀਂ ਹੈਗਾ ਟਾਵਰ ਹੈ। ਜੀਓ ਤਾਂ ਇੱਕ ਸੈਂਟਰ ਦੇ ਵਿੱਚੋਂ ਚੱਲ ਰਿਹਾ ਹੈਗਾ, ਠੀਕ ਆ ਨਾ? ਉਹਨਾਂ ਨੇ ਸਾਰੇ ਪਾਸੇ ਲਾਏ ਨੇ। ਅਸੀਂ ਕਹਿੰਦੇ ਵੀ ਟਾਵਰ ਬਗੈਰ ਸਾਡਾ ਸਰਦਾ ਨਹੀਂ, ਮੋਬਾਈਲ ਬਗੈਰ ਕਿਸੇ ਦਾ ਨਹੀਂ ਸਰਦਾ, ਪਰ ਜੇ ਟਾਵਰ ਲੱਗਣਾ ਚਾਹੀਦਾ, ਸੰਘਣੀ ਆਬਾਦੀ ਤੋਂ ਬਾਹਰ ਲੱਗਣਾ ਚਾਹੀਦਾ, ਜਿੱਥੇ ਕਿ ਪਬਲਿਕ ਨੂੰ ਕਿਸੇ ਨੂੰ ਨੁਕਸਾਨ ਨਾ ਹੋਵੇ।
ਹਾਂ, ਅਗਲੀ ਰਣਨੀਤੀ ਕੀ ਆ?
ਅਗਲੀ ਰਣਨੀਤੀ ਬਸ ਈਓ ਸਾਹਿਬ ਆ ਰਹੇ ਨੇਗੇ, ਉਹ ਕਹਿੰਦੇ ਵੀ ਅਸੀਂ ਹੁਣ ਕੰਮ ਰੋਕਤਾ ਗਾ, ਇਸ ਤੋਂ ਬਾਅਦ ਅੱਗੇ ਈਓ ਸਾਹਿਬ ਨੂੰ ਕਹਾਂਗੇ ਇਹਨੂੰ ਪੱਕੇ ਤੌਰ ਤੇ ਕੰਮ ਨੂੰ ਬੰਦ ਕੀਤਾ ਜਾਵੇ।
ਜੇ ਨਹੀਂ ਕਰਦੇ ਫਿਰ?
ਹੈਂ?
ਜੇ ਅਗਰ ਨਹੀਂ ਕਰਦੇ?
ਨਹੀਂ ਕਰਦੇ ਤਾਂ ਫਿਰ ਅੱਗੇ ਰਣਨੀਤੀ ਜਿਵੇਂ ਵੀ ਸੰਗਤ ਦਾ ਫੈਸਲਾ ਹੋਊਗਾ, ਉਹ ਤੇ ਸਾਨੂੰ ਫੁੱਲ ਚੜਾਉਣੇ ਪੈਣਗੇ।
ਮੇਰਾ ਨਾਮ ਸੋਨੀ ਸਿੰਗਲਾ ਹੈ।
ਧਰਨਾ ਕਿਉਂ ਲਾਇਆ ਹੈ?
ਨਿਰਾਲੇ ਬਾਬਾ ਮੰਦਿਰ ਦੇ ਪਾਸ ਟਾਵਰ ਲੱਗ ਰਹੀ ਹੈ, ਜੋ ਕਿ ਉਸਦੇ ਰੇਜ਼ ਬੜੇ ਹਾਰਮਫੁਲ ਹੁੰਦੇ ਨੇ। ਔਰ ਨਿਰਾਲੇ ਬਾਬਾ ਮੰਦਿਰ ਦੇ ਵਿੱਚ ਇੱਕ ਪਕਸ਼ੀ ਹਸਪੀਟਲ ਬਣਨਾ ਹੈ। ਪਕਸ਼ੀਆਂ ਲਈ ਰੇਂਜ ਬਹੁਤ ਜ਼ਿਆਦਾ ਹਾਰਮਫੁਲ ਨੇ। ਵੈਸੇ ਵੀ ਆਲੇ ਦੁਆਲੇ ਦੇ ਲੋਕਾਂ ਲਈ ਕੈਂਸਰ ਡਿਜ਼ੀਜ਼ ਉਹ ਐਕਟੀਵੇਟ ਹੁੰਦਾ ਹੈਗਾ, ਜਿਸ ਦੀ ਵਜ੍ਹਾ ਕਰਕੇ ਲੋਕਾਂ ਨੂੰ ਬੜਾ ਹਾਰਮ ਹੋਣਾ ਹੈਗਾ। ਉਸ ਤੋਂ ਬਚਣ ਲਈ ਇਹ ਹੈ ਵੀ ਹਾਰਮ ਨਾ ਲਗਾਇਆ ਜਾਵੇ ਜੋ ਟਾਵਰ ਹੈਗਾ।
ਹਾਂ, ਕਿਉਂ ਸਰਕਾਰ ਪ੍ਰਸ਼ਾਸਨ ਨਹੀਂ ਸੁਣ ਰਿਹਾ ਤੁਹਾਡੀ ਚੀਜ਼?
ਹਾਂਜੀ, ਪ੍ਰਸ਼ਾਸਨ ਨਹੀਂ ਸੁਣ ਰਿਹਾ ਹੈਗਾ। ਬਹੁਤ ਵਾਰ ਅਸੀਂ ਪਹਿਲੇ ਵੀ ਕਹਿ ਚੁੱਕੇ ਹਾਂ, ਨਿਮਰਤਾ ਨਾਲ ਵੀ ਕਹਿ ਚੁੱਕੇ ਹਾਂ, ਬਟ ਉਹ ਨਹੀਂ ਸੁਣ ਰਿਹਾ ਹੈਗਾ। ਇਸ ਕਰਕੇ ਹੁਣ ਅਸੀਂ ਸਟ੍ਰਿਕਟਲੀ ਕਹਿ ਰਹੇ ਹਾਂਗੇ ਔਰ ਇਹ ਨਹੀਂ ਲੱਗਣ ਦੇਣਾ ਤੇ ਨਹੀਂ ਲੱਗਣ ਦੇਣਾ, ਕਿਉਂਕਿ ਇੱਕ ਰਾਸ਼ਟਰੀ ਸੰਤ ਗੁਰੂ ਸ਼੍ਰੀ ਦਿਵਿਆ ਸ਼੍ਰੀ ਜੀ ਮਹਾਰਾਜ ਸਾਹਿਬ ਨਿਰਾਲੇ ਬਾਬੇ ਦਾ ਸੁਪਨਾ ਹੈ ਕਿ ਉੱਥੇ ਅਸੀਂ ਪਕਸ਼ੀ ਹਸਪੀਟਲ ਬਣਾਇਆ ਜਾਵੇ। ਔਰ ਤੁਹਾਨੂੰ ਪਤਾ ਹੀ ਹੈ, ਪਕਸ਼ੀਆਂ ਦੇ ਲਈ ਇਹ ਰੇਂਜ ਪਹਿਲਾਂ ਹੀ ਬਹੁਤ ਘੱਟ ਨੇ, ਜੇ ਆਪਣੇ ਕੀ ਕਾਂ, ਚਿੜੀਆਂ ਵਗੈਰਾ ਘਟ ਚੁੱਕੀਆਂ ਨੇ। ਜੇ ਟਾਵਰ ਬਿਲਕੁਲ ਨੇੜੇ ਲੱਗੀ ਤਾਂ ਬਿਲਕੁਲ ਹੀ ਬਰਬਾਦ ਹੋਣ ਵਾਲਾ ਕੰਮ ਹੈਗਾ ਉਸ ਏਰੀਏ ਨੂੰ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਕਿ ਟਾਵਰ ਨਾ ਲਗਾਇਆ ਜਾਵੇ।
ਕੀ ਨਾਮ ਹੈ ਜੀ?
ਕਮਲ ਕਾਂਸਲ।
ਕੀ ਗੱਲ ਹੋਈ, ਤੁਸੀਂ ਧਰਨਾ ਲਾਈ ਰੋਡ?
ਸਾਡਾ ਏਰੀਆ ਬੈਕ ਸਾਈਡ ਮੰਡੀ ਆਦਰਸ਼ ਨਗਰ ਦੇ ਵਿੱਚ ਰਿਲਾਇੰਸ ਟਾਵਰ ਲੱਗ ਰਿਹਾ ਹੈ ਔਰ ਆਪਾਂ ਜਾਣਦੇ ਹਾਂ ਸਾਰੇ ਕਿ ਰਿਲਾਇੰਸ ਜੋ ਟਾਵਰ ਦੀਆਂ ਰੇਜ਼ ਨੇ, ਬਹੁਤ ਹਾਰਮਫੁਲ ਨੇ। ਇਹਨਾਂ ਨਾਲ ਕੈਂਸਰ, ਹਾਰਟ ਅਟੈਕ ਵਰਗੇ ਬਹੁਤ ਮਤਲਬ ਭਿਆਨਕ ਡਿਜ਼ੀਜ਼ ਹੋ ਰਹੀਆਂ ਨੇ। ਤਾਂ ਅਸੀਂ ਨਹੀਂ ਚਾਹੁੰਦੇ ਕਿ ਸਾਨੂੰ, ਸਾਡੇ ਆਉਣ ਵਾਲੀ ਪੀੜ੍ਹੀ ਨੂੰ, ਬੱਚਿਆਂ ਨੂੰ ਇਹਨਾਂ ਤੋਂ ਸਫਰ ਕਰਨਾ ਪਵੇ। ਤੇ ਅਸੀਂ ਇਹ ਪ੍ਰਸ਼ਾਸਨ ਅੱਗੇ ਇਹ ਮੰਗ ਕਰ ਰਹੇ ਹਾਂ ਕਿ ਇਹ ਟਾਵਰ ਨੂੰ ਸਾਡੇ ਏਰੀਏ ਵਿੱਚ ਲੱਗਣ ਤੋਂ ਰੋਕਿਆ ਜਾਵੇ। ਇਦਾਂ ਦੇ ਟਾਵਰ ਬਹੁਤ ਹੀ ਜਿੱਦਾਂ ਕੋਈ ਓਪਨ ਏਰੀਆ ਹੁੰਦਾ, ਉੱਥੇ ਲੱਗਣੇ ਚਾਹੀਦੇ ਆ ਤੇ ਰੈਜ਼ੀਡੈਂਸ ਏਰੀਆ ਦੇ ਵਿੱਚ ਇਹ ਬਿਲਕੁਲ ਵੀ ਨਹੀਂ ਹੋਣਾ ਚਾਹੀਦਾ। ਬਟ ਪ੍ਰਸ਼ਾਸਨ ਹੈ ਜੋ ਸੁੱਤਾ ਪਿਆ ਹੈ, ਤਾਂ ਸਾਨੂੰ ਇਹ ਧਰਨਾ ਲਗਾਉਣਾ ਪੈ ਰਿਹਾ। ਅਸੀਂ ਇੱਥੇ ਰੋਡ ਜਾਮ ਕੀਤਾ, ਪਰ ਸਾਡੀ ਮੰਗ ਇਹ ਹੈ ਕਿ ਇਹ ਧਰਨਾ ਉਹ ਕੀਤਾ ਜਾਵੇ, ਟਾਵਰ ਨੂੰ ਸਾਡੇ ਏਰੀਏ ਵਿੱਚ ਨਾ ਲੱਗਣ ਦਿੱਤਾ ਜਾਵੇ।
ਪ੍ਰਸ਼ਾਸਨ ਆਸ਼ਵਾਸਨ ਕਈ ਦਿਨਾਂ ਤੋਂ ਕਿਹਾ ਜਾ ਰਿਹਾ ਸੀ ਵੀ ਨਹੀਂ ਲੱਗਣ ਦੇਵਾਂਗੇ, ਪਰ
ਪਰ ਨਹੀਂ, ਇਹ ਉਹਨਾਂ ਦੀਆਂ ਜਸਟ ਫੇਕ ਉਹ ਨੇਗੀਆਂ ਡੀਲਸ ਵਗੈਰਾ, ਬਟ ਉਹਨਾਂ ਵੱਲੋਂ ਕੋਈ ਉਹ ਨਹੀਂ ਹੈ, ਇਹਦੀ ਕੋਈ ਰੋਕਥਾਮ ਨਹੀਂ ਕੀਤੀ ਜਾਂਦੀ। ਉਹਨਾਂ ਦੀ ਅੰਦਰ ਹੀ ਅੰਦਰ ਇਹਦਾ ਪ੍ਰੋਸੈਸ ਜਾਰੀ ਹੈ ਕਿ ਇਹ ਟਾਵਰ ਲੱਗ ਰਿਹਾ ਹੈ। ਇਹ ਸਾਡੀ ਇਹ ਮੰਗ ਹੈ ਕਿ ਇਹ ਰੋਕਿਆ ਜਾਵੇ।
ਇਹ ਧਰਨਾ ਹੁਣ ਕਦੋਂ ਤੱਕ ਰੱਖੋਗੇ ਜਾਰੀ ਤੁਸੀਂ?
ਜਦੋਂ ਤੱਕ ਸਾਨੂੰ ਇਹ ਰਿਸਪੌਂਸ ਨਹੀਂ ਮਿਲਦਾ ਕਿ ਇਹ ਟਾਵਰ ਨਹੀਂ ਲੱਗੇਗਾ।
ਟਾਵਰ ਦਾ ਅਸੀਂ ਪਤਾ ਕਰਿਆ ਸੀਗਾ ਜੀ, ਟਾਵਰ ਦੀ ਪਰਮਿਸ਼ਨ ਹੋਈ ਹੋਈ ਸੀ ਡਿਪਟੀ ਕਮਿਸ਼ਨਰ ਸਾਹਿਬ ਵੱਲੋਂ, ਜਿਵੇਂ ਆਨਲਾਈਨ ਪਰਮਿਸ਼ਨ ਹੁੰਦੀ ਹੈ, ਪਰੰਤੂ ਜਿਹੜਾ ਲੋਕਾਂ ਦਾ ਉੱਥੇ ਕਾਫੀ ਵਿਰੋਧ ਰਿਹਾ। ਪਿਛਲੇ ਦਿਨ ਵੀ ਇਹ ਆਏ ਸੀਗੇ ਤਾਂ ਅਸੀਂ ਉਦੋਂ ਵੀ ਕੰਮ ਜਿਹੜਾ ਰੁਕਵਾਇਆ ਸੀਗਾ। ਅੱਜ ਫੇਰ ਕਿਸੇ ਬੰਦੇ ਨੇ ਕੰਮ ਸ਼ੁਰੂ ਕਰਿਆ ਹੋਣਾ, ਅੱਜ ਫੇਰ ਜਿਹੜਾ ਹੈਗਾ ਆਪਣੇ ਦਫ਼ਤਰੀ ਟੀਮ ਭੇਜ ਕੇ ਅਸੀਂ ਕੰਮ ਰੁਕਵਾਇਆ ਤੇ ਟਾਵਰ ਜਿਵੇਂ ਵੀ ਹੈਗਾ ਤੇ ਉਹਨੂੰ ਕੰਮ ਨੂੰ ਰੋਕ ਦਿੱਤਾ ਜਿੰਨੀ ਦੇਰ ਤੱਕ ਫੈਸਲਾ ਨਹੀਂ ਹੁੰਦਾ। ਰਿਪੋਰਟ ਡੀਸੀ ਸਾਹਿਬ ਕੋਲੋਂ ਐਸਡੀਐਮ ਸਾਹਿਬ ਨੇ ਮੰਗੀ ਹੋਈ ਹੈ। ਇਸ ਤਰੀਕੇ ਨਾਲ ਅਸੀਂ ਜਿਹੜਾ ਹੈਗਾ ਟਾਵਰ ਦਾ ਕੰਮ ਫਿਲਹਾਲ ਰੋਕਿਆ ਹੋਇਆ।
ਸਰ, ਰੋਕਣ ਦੀ ਪਹਿਲਾਂ ਵੀ ਗੱਲ ਹੋਈ ਸੀ, ਪਰ ਕੰਮ ਅੰਦਰ ਵੱਲੋਂ ਚਾਲੂ ਹੋ ਰਿਹਾ, ਕੀ ਕੀ ਕੰਮ ਕਰੇ ਜਾ ਰਹੇ?
ਉਹ ਪਰਮਿਸ਼ਨ ਦਾ ਸਹਾਰਾ ਲੈ ਰਿਹਾ, ਹੁਣ ਪਬਲਿਕ ਦਾ ਉਹ ਪੱਖ ਦੇਖ ਨਹੀਂ ਰਿਹਾ ਹੋਣਾ। ਜਿੱਥੇ ਪਬਲਿਕ ਦਾ ਵਿਰੋਧ ਹੈ ਤਾਂ ਉਹ ਪਬਲਿਕ ਦੀ ਗੱਲ ਵੀ ਸੁਣੀ ਜਾਊਗੀ ਤੇ ਹੋ ਸਕਦਾ ਜੇ ਡੀਸੀ ਸਾਹਿਬ ਬੁਲਾਉਣਗੇ, ਅਸੀਂ ਉੱਥੇ ਜਾ ਕੇ ਵੀ ਦੱਸਾਂਗੇ ਸਾਰੀ ਗੱਲ ਵੀ ਹਾਂ ਵੀ ਇਦਾਂ ਕਰਕੇ ਪਬਲਿਕ ਦਾ ਵਿਰੋਧ ਹੈ ਤੇ ਸਾਡੇ ਤੋਂ ਰਿਪੋਰਟ ਮੰਗੀ ਜਾਊਗੀ, ਉਹ ਰਿਪੋਰਟ ਵਿੱਚ ਵੀ ਅਸੀਂ ਦਰਜ ਕਰਕੇ ਭੇਜਾਂਗੇ ਵੀ ਪਬਲਿਕ ਦਾ ਪੂਰਾ ਵਿਰੋਧ ਹੈ।
ਵੈਸੇ ਸਰ, ਜਦੋਂ ਪਰਮਿਸ਼ਨ ਲਈ ਗਈ ਸੀਗੀ ਭਵਾਨੀਗੜ੍ਹ ਨਗਰ ਕੌਂਸਲ ਦੇ ਨਾਲ, ਉਦੋਂ ਜਾਇਜ਼ਾ ਵਗੈਰਾ ਲਿਆ ਨਹੀਂ ਗਿਆ ਸੀ?
ਇਸ ਤਰ੍ਹਾਂ ਹੈਗਾ, ਟੈਲੀਕਾਮ ਪਾਲਿਸੀ ਕਿਤੇ ਵੀ ਇਦਾਂ ਦੀ ਕੋਈ ਗੱਲ ਕਿਤੇ ਰੋਕ ਨਹੀਂ ਰਹੀ ਵੀ ਕਿਤੇ ਰਿਹਾਇਸ਼ੀ ਇਲਾਕੇ 'ਚ ਨਹੀਂ ਲੱਗ ਸਕਦਾ ਟਾਵਰ, ਤੇ ਉਸ ਤਰੀਕੇ ਨਾਲ ਹੈਗਾ ਇਹ ਜਿਹੜੀ ਹੈਗੀ ਪਰਮਿਸ਼ਨ ਐਨਓਸੀ ਵਗੈਰਾ ਆਨਲਾਈਨ ਜਿਹੜੀ ਹੈ ਚਲੀ ਜਾਂਦੀ ਹੈ ਵੀ ਕੋਈ ਇਤਰਾਜ਼ ਨਹੀਂ ਹੈ। ਉਸ ਬੇਸ ਤੇ ਜਿਹੜੀਆਂ ਹੈਗੀਆਂ ਨੇ ਪਰਮਿਸ਼ਨ ਚੱਲਦੀਆਂ ਨੇ।
ਰਣਨੀਤੀ ਜਿਹੜੀ ਕੀ ਨਹੀਂ?
ਅਗਲੀ ਰਣਨੀਤੀ ਹੈ ਕਿ ਉਹ ਥਾਣੇ ਨੂੰ ਜਿਹੜਾ ਹੈ ਲੜਾਈ ਝਗੜਾ ਨਾ ਹੋਵੇ, ਉਹਦੇ ਲਈ ਲਿਖਿਆ ਗਿਆ ਕਿ ਪੁਲਿਸ ਲਗਾ ਕੇ ਉਸ ਚੀਜ਼ ਨੂੰ ਰੋਕਿਆ ਜਾਵੇ। ਬਾਕੀ ਜਿਹੜਾ ਫੈਸਲਾ ਹੈਗਾ ਪ੍ਰਸ਼ਾਸਨ ਵੱਲੋਂ ਲਿਆ ਜਾਏਗਾ, ਉਸ ਤਰੀਕੇ ਨਾਲ ਇਹ ਅਮਲ ਵਿੱਚ ਲਿਆਂਦਾ ਜਾਵੇਗਾ।
ਫਿਲਹਾਲ ਸਰ, ਕੰਮ ਚੱਲ ਰਿਹਾ ਕਿ ਰੋਕ?
ਫਿਲਹਾਲ ਕੰਮ ਰੋਕ ਦਿੱਤਾ ਗਿਆ।